ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਅ, ਸਾਥੀ ਪੀਡਬਲਯੂਡੀ ਮਿਨਿਸਟਰ ਔਰ ਪਾਵਰ ਮਿਨਿਸਟਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਸਾਡੇ ਨਾਲ ਅ, ਸਨੀ ਆਹਲੂਵਾਲੀਆ ਜੀ, ਜਿਹੜੇ ਕਿ ਅ, ਸਾਡੇ ਆਰਗੇਨਾਈਜੇਸ਼ਨ ਦਾ ਕੰਮ ਦੇਖਦੇ ਨੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਨੇ, ਔਰ ਅ, ਨੀਲ ਗਰਗ ਜੀ, ਸਾਡੇ ਚੀਫ ਸਪੋਕਸਪਰਸਨ ਔਰ ਚੇਅਰਮੈਨ ਇੰਡਸਟਰੀਜ਼। ਸੋ ਸਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ, ਪਰਪਸ, ਜੋ ਅੱਜ ਇੱਕ ਬੇਮਿਸਾਲ ਬਜਟ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਹਰਪਾਲ ਚੀਮਾ ਜੀ ਫਾਈਨੈਂਸ ਮਿਨਿਸਟਰ ਦੇ ਜ਼ਰੀਏ ਜੋ ਅੱਜ ਇੱਕ ਬੇਮਿਸਾਲ ਬਜਟ ਪੇਸ਼ ਕੀਤਾ ਹੈ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਓਵਰਆਲ ਡਿਵੈਲਪਮੈਂਟ ਦਾ, ਉਹਦੇ ਲਈ ਉਚੇਚੇ ਤੌਰ ਤੇ ਮੈਂ ਆਮ ਆਦਮੀ ਪਾਰਟੀ ਦਾ ਅ, ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅ, ਪੰਜਾਬੀਆਂ ਵੱਲੋਂ ਅ, ਮਾਨ ਸਾਹਿਬ ਦਾ, ਅ, ਚੀਮਾ ਸਾਹਿਬ ਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ, ਜਿਨ੍ਹਾਂ ਦੀ ਗਾਈਡੈਂਸ ਦੇ ਜ਼ਰੀਏ ਇਹ ਓਵਰਆਲ ਡਿਵੈਲਪਮੈਂਟ ਬਜਟ ਹੈ ਜਿਹੜਾ ਅ, ਇਹ ਅੱਜ ਪੰਜਾਬ ਅ, ਸਰਕਾਰ ਨੇ ਪੇਸ਼ ਕੀਤਾ, ਉਹ ਧੰਨਵਾਦ ਕਰਨ ਦੇ ਲਈ ਅੱਜ ਤੁਹਾਡੇ ਸਨਮੁਖ ਹੋ ਰਿਹਾ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਇਹ ਬਜਟ, ਮੈਂ ਸਮਝਦਾ ਕਿ ਇਹੋ ਜਿਹਾ ਬਜਟ ਹੈ ਜਿਹਦੇ ਜਿਹਦੇ ਵਿੱਚ ਬਹੁਤ ਸਾਰੇ ਨਵੇਂ ਇਨੀਸ਼ੀਏਟਿਵਸ ਨੇ ਜਿਹੜੇ ਉਹ ਲਏ ਗਏ ਨੇ, ਬਹੁਤ ਸਾਰੇ ਮੀਲ ਪੱਥਰ ਨੇ ਜਿਹੜੇ ਉਹ ਅ, ਸਾਬਤ ਹੋ ਰਹੇ ਨੇ। ਤਕਰੀਬਨ ਦਸ ਪਰਸੈਂਟ ਅ, ਦੀ ਗਰੋਥ ਦੇ ਨਾਲ ਐਕਸਪੈਕਟਡ ਅਗਲੇ ਸਾਲ ਦੇ ਵਿੱਚ। ਹੁਣ ਤੱਕ ਦਾ ਮੈਂ ਸਮਝਦਾ ਕਿ ਇਹ ਅ, ਸਭ ਤੋਂ ਬੈਸਟ ਬਜਟ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ, ਕਿਉਂਕਿ ਪਹਿਲੀ ਇਹੋ ਜਿਹੀ ਸਰਕਾਰ ਹੈ ਜਿਹਦੇ ਤਿੰਨ ਸਾਲ ਪੂਰਾ ਹੋਣ ਦੇ ਬਾਵਜੂਦ ਔਰ ਚੌਥਾ ਬਜਟ ਪੇਸ਼ ਹੋਣ ਦੇ ਦੇ ਸਮੇਂ ਇੱਕ ਵੀ ਨਵੇਂ ਪੈਸੇ ਦਾ ਟੈਕਸ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਿਰ ਬੋਝ ਹੈ ਜਿਹੜਾ ਨਵੇਂ ਕਿਸੇ ਵੀ ਟੈਕਸ ਦਾ ਉਹ ਨਹੀਂ ਪਾਇਆ ਜਾ ਰਿਹਾ। ਇਸ ਤੋਂ ਇਲਾਵਾ ਰੈਵਨਿਊ ਆਗਮੈਂਟੇਸ਼ਨ ਬੜੇ ਵੱਡੇ ਪੱਧਰ ਦੇ ਉੱਪਰ ਹੋਈ ਹੈ। ਚੌਦਾਂ ਪਰਸੈਂਟ ਰੈਵਨਿਊ ਆਗਮੈਂਟੇਸ਼ਨ ਹੈ ਜਿਹੜੀ ਉਹ ਪਿਛਲੇ ਸਾਲਾਂ ਨਾਲੋਂ ਹੋਈ ਹੈ। ਔਰ ਜੋ ਇੱਕ ਪਿਛਲੇ ਲੰਬੇ ਸਮੇਂ ਤੋਂ ਅ, ਜੋ ਲੜਾਈ ਸਮੁੱਚਾ ਪੰਜਾਬ ਲੜ ਰਿਹਾ ਸੀ, ਔਰ ਖਾਸ ਤੌਰ ਤੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਸੀਂ, ਤੁਸੀਂ ਸਾਰੇ ਆਪਾਂ ਡਰੱਗਸ ਦੇ ਲਈ ਚਿੰਤਿਤ ਰਹੇ ਹਾਂ ਕਿ ਪੰਜਾਬ ਦੇ ਵਿੱਚ ਇਹ ਛੇਵਾਂ ਨਸ਼ਿਆਂ ਦਾ ਦਰਿਆ ਕਿੱਥੋਂ ਆ ਵੜਿਆ, ਤੇ ਉਹਨੂੰ ਉਹਦੇ ਲਈ ਇੱਕ ਨਿਰਣਾਇਕ ਲੜਾਈ ਹੈ ਜਿਹੜੀ ਉਹ ਅ, ਪੰਜਾਬ ਸਰਕਾਰ ਲੜ ਰਹੀ ਹੈ, ਜਿਹਦੇ ਤਹਿਤ ਅ, ਬੜੀ ਜਲਦੀ ਹੀ ਡਰੱਗ ਸੈਂਸਸ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਹਰ ਘਰ ਦਾ ਸਰਵੇ ਹੋਏਗਾ ਤਾਂ ਕਿ ਆਇਡੈਂਟੀਫਾਈ ਕੀਤਾ ਜਾ ਸਕੇ ਕਿ ਜੇ ਕੋਈ ਇਨੀਸ਼ੀਅਲ ਸਟੇਜ ਦੇ ਉੱਪਰ ਜੇ ਕੋਈ ਬੱਚਾ ਇਸ ਇਸ ਪਾਸੇ ਵੱਲ ਨੂੰ ਚੱਲਦਾ ਹੈ, ਨਸ਼ਿਆਂ ਦੇ ਵਿੱਚ ਪੈਂਦਾ, ਤਾਂ ਉਹਨੂੰ ਆਇਡੈਂਟੀਫਾਈ ਕਰਕੇ ਉਹਨੂੰ ਦਰੁਸਤ ਕੀਤਾ ਜਾਵੇ ਤੇ ਉਹਨੂੰ ਸਹੀ ਲੀਹ ਤੇ ਚੜਾਇਆ ਜਾ ਸਕੇ। ਤੇ ਉੱਥੋਂ ਹੀ ਜਿਹੜੇ ਪੈਡਲਰਸ ਨੇ ਉਹਨਾਂ ਦੀ ਇਨਫੋਰਮੇਸ਼ਨ ਨਿਕਲਣੀ ਹੈ ਤੇ ਉਹਨਾਂ ਨੂੰ, ਡਰੱਗ ਪੈਡਲਰਸ ਔਰ ਸਮਗਲਰਸ ਨੂੰ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਸਖਤੀ ਦੇ ਨਾਲ ਹੈਂਡਲ ਹੈ ਜਿਹੜਾ ਉਹ ਕੀਤਾ ਜਾਊਗਾ, ਜਿਹਦੇ ਲਈ ਡੇਢ ਸੌ ਕਰੋੜ ਦੀ ਡਰੱਗ ਸੈਂਸਸ ਦੇ ਲਈ ਅਸੀਂ ਪ੍ਰੋਵੀਜ਼ਨ ਕੀਤੀ ਹੈ। ਇਸ ਤੋਂ ਇਲਾਵਾ ਜੋ ਲੋਕਾਂ ਨੂੰ ਐਮਰਜੈਂਸੀ ਸਰਵਿਸਿਜ਼ ਦੇਣ ਦੇ ਲਈ ਪੁਲਿਸ ਤਕਰੀਬਨ ਟੂ ਵੀਲਰ ਔਰ ਫੋਰ ਵੀਲਰ, ਸੋਲਾਂ ਸੌ ਚੁਹੱਤਰ ਟੂ ਵੀਲਰਸ ਔਰ ਫੋਰ ਵੀਲਰਸ ਉਹ ਐਕਵਾਇਰ ਕੀਤੇ ਜਾ ਰਹੇ ਨੇ, ਜਿਹਦੇ ਨਾਲ ਐਮਰਜੈਂਸੀ ਰਿਸਪੌਂਡ ਪੀਰੀਅਡ ਹੈ ਜਿਹੜਾ ਪੁਲਿਸ ਦਾ ਉਹ ਤਕਰੀਬਨ ਵੀਹ ਬਾਈ ਪੱਚੀ ਮਿੰਟ ਤੋਂ ਘਟ ਕੇ ਸਿਰਫ ਅੱਠ ਮਿੰਟ ਰਹਿ ਜਾਏਗਾ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਪੁਲਿਸਿੰਗ ਦੇ ਐਂਗਲ ਦੇ ਨਾਲ, ਇੱਕ ਸੇਫ ਐਂਡ ਸਿਕਿਉਰ ਸੁਸਾਇਟੀ ਦੇ ਐਂਗਲ ਦੇ ਪੱਖੋਂ ਪੰਜਾਬ ਆਉਣ ਵਾਲੇ ਇੱਕ ਸਾਲ ਦੇ ਵਿੱਚ one of the best states in the country ਜਿਹੜਾ ਉਹ ਬਣਨ ਜਾ ਰਿਹਾ ਹੈ। ਇਸ ਤੋਂ ਇਲਾਵਾ ਡਰੱਗਜ਼ ਨੂੰ ਖਤਮ ਕਰਨ ਦੇ ਲਈ ਜੇ ਸਭ ਤੋਂ ਵਧੀਆ ਔਰ ਵੱਡਾ ਇੱਕ ਜ਼ਰੀਆ ਹੋ ਸਕਦਾ ਹੈ ਤਾਂ ਉਹ ਸਪੋਰਟਸ ਹੋ ਸਕਦਾ ਹੈ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿੱਥੇ ਪਿਛਲੇ ਸਮੇਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਲੱਖਾਂ ਲੋਕਾਂ ਨੇ, ਤਿੰਨ ਤਿੰਨ ਜਨਰੇਸ਼ਨ ਦੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਔਰ ਪਹਿਲੇ ਸਾਲ ਸਾਢੇ ਤਿੰਨ ਲੱਖ, ਫਿਰ ਸਾਢੇ ਚਾਰ ਲੱਖ ਔਰ ਇਹ ਪਿਛਲੇ ਸਾਲ ਲੰਘੇ ਸਾਲ ਸਾਢੇ ਪੰਜ ਲੱਖ ਲੋਕਾਂ ਨੇ ਪਾਰਟਿਸਿਪੇਟ ਕੀਤਾ। ਉੱਥੇ ਹੀ ਤਕਰੀਬਨ ਤਿੰਨ ਹਜ਼ਾਰ ਇੰਡੋਰ ਜਿਹੜੇ ਜਿਮਸ ਨੇ ਉਹ ਤਿਆਰ ਕੀਤੇ ਜਾ ਰਹੇ ਨੇ, ਖੇਡ ਸਟੇਡੀਅਮ ਤਿਆਰ ਹੋ ਰਹੇ ਨੇ। ਨੌਂ ਸੌ ਉਨਾਸੀ ਕਰੋੜ ਦੀ ਪ੍ਰੋਵੀਜ਼ਨ ਇਹ ਪਹਿਲੀ ਵਾਰੀ ਹੋ ਰਿਹਾ ਹੈ, ਪਹਿਲੀ ਵਾਰੀ ਹੋ ਰਿਹਾ ਕਿ ਕਿਸੇ ਵੀ ਇੱਕ ਬਜਟ ਦੇ ਵਿੱਚ ਇੰਨੀ ਪ੍ਰੋਵੀਜ਼ਨ ਸਪੋਰਟਸ ਵਾਸਤੇ ਕੀਤੀ ਜਾਵੇ। ਜੇ ਪਿਛਲੇ ਸਰਕਾਰਾਂ ਦੇ ਸਮਾਂ ਦੇਖ ਲਈਏ ਤੇ ਦਸ ਦਸ ਸਾਲਾਂ ਦੇ ਵਿੱਚ ਇਕੱਠਾ ਇੰਨਾ ਬਜਟ ਹੈ ਜਿਹੜਾ ਉਹ ਸਪੋਰਟਸ ਵਾਸਤੇ ਰੱਖਿਆ ਨਹੀਂ ਗਿਆ ਹੈਗਾ। ਹੈਲਥ ਔਰ ਐਜੂਕੇਸ਼ਨ ਸਾਡੇ ਪ੍ਰਾਇਓਰਟੀ ਸੈਕਟਰਸ ਰਹੇ ਨੇ। ਹੈਲਥ ਦੇ ਵਿੱਚ ਹਰ ਘਰ ਨੂੰ, ਪੈਂਹਠ ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਤੇ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਦੀ ਫ੍ਰੀ ਟਰੀਟਮੈਂਟ ਹੈ ਜਿਹੜੀ ਉਹ ਚਾਹੇ ਸਰਕਾਰੀ ਹਸਪੀਟਲ ਤੋਂ ਚਾਹੇ ਪ੍ਰਾਈਵੇਟ ਹਸਪੀਟਲ ਤੋਂ ਦਸ ਲੱਖ ਰੁਪਏ ਦੀ ਜਿਹੜੀ ਫ੍ਰੀ ਟਰੀਟਮੈਂਟ ਹੈ ਉਹਦੀ ਪ੍ਰੋਵੀਜ਼ਨ ਕੀਤੀ ਗਈ ਹੈ। ਸੱਤ ਸੌ ਅਠੱਤਰ ਕਰੋੜ ਇਹਦੇ ਲਈ ਰੱਖੇ ਗਏ ਨੇ। ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਸ ਦੇ ਦੇ ਵਿੱਚ ਹੁਣ ਤੱਕ ਤਿੰਨ ਕਰੋੜ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ। ਤਕਰੀਬਨ ਛਪੰਜਾ ਸੌ ਕਰੋੜ ਦੇ ਕਰੀਬ, ਟੂ ਬੀ ਪ੍ਰੀਸਾਈਜ਼ ਪਚਵੰਜਾ ਸੌ ਅਠਾਨਵੇਂ ਕਰੋੜ ਹੈ ਜਿਹੜਾ ਉਹ ਹੈਲਥ ਦਾ ਬਜਟ ਹੈ ਜਿਹੜਾ ਰੱਖਿਆ ਗਿਆ, ਜਿਹੜਾ ਕਿ ਹੁਣ ਤੱਕ ਦਾ ਵਨ ਆਫ the highest ਹੈ। ਇਸੇ ਤਰੀਕੇ ਦੇ ਨਾਲ ਐਜੂਕੇਸ਼ਨ ਦੀ ਗੱਲ ਕਰ ਲਈਏ, ਅਠਾਰਾਂ ਹਜ਼ਾਰ ਕਰੋੜ ਤੋਂ ਵੀ ਵੱਧ, ਅਠਾਰਾਂ ਹਜ਼ਾਰ ਸੰਤਾਲੀ ਕਰੋੜ ਦਾ ਐਜੂਕੇਸ਼ਨ ਦਾ ਬਜਟ, ਟੋਟਲ ਬਜਟ ਐਲੋਕੇਸ਼ਨ ਦਾ ਗਿਆਰਾਂ ਪਰਸੈਂਟ ਹੈ ਜਿਹੜਾ ਉਹ ਐਜੂਕੇਸ਼ਨ ਦੇ ਉੱਪਰ ਰੱਖਿਆ ਗਿਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ। You you check any of the states, ਕਿਸੇ ਵੀ ਸਟੇਟ ਦਾ ਦੇਖ ਲਓ, ਸੈਂਟਰਲ ਗਵਰਨਮੈਂਟ ਦਾ ਦੇਖ ਲਓ, ਗਿਆਰਾਂ ਪਰਸੈਂਟ ਟੋਟਲ ਬਜਟ ਦਾ ਐਲੋਕੇਸ਼ਨ ਹੈ ਜਿਹੜਾ ਉਹ ਨਾ ਕਿਸੇ ਰਾਜ ਸਰਕਾਰ ਦੀ ਨਾ ਸੈਂਟਰਲ ਗਵਰਨਮੈਂਟ ਦੀ ਉਹ ਅੱਜ ਤੱਕ ਕਦੇ ਹੋਈ ਨਹੀਂ ਹੈਗੀ, ਜੋ ਪੰਜਾਬ ਸਰਕਾਰ ਇਸ ਸਾਲ ਪ੍ਰੋਵੀਜ਼ਨ ਕਰਨ ਜਾ ਰਹੀ ਹੈ। School of Eminence, School of Happiness, School of Applied Sciences ਦੇ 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 ਤਰ੍ਹਾਂ ਦੇ ਕਈ ਤਰ੍ਹਾਂ ਦੇ ਜਿਹੜੇ ਬੱਚਿਆਂ ਦੇ ਭਵਿੱਖ ਨੂੰ, ਉਹਨਾਂ ਦੇ ਹੁਨਰ ਨੂੰ ਛੋਟੀ ਏਜ ਤੋਂ ਸੰਵਾਰਨ ਤੇ ਤਰਾਸ਼ਣ ਦਾ ਕੰਮ ਹੈ ਜਿਹੜਾ, ਉਹ ਇਹ ਜਿਹੜਾ ਮਲਟੀਪਲ ਸਕੂਲ ਆਫ ਬ੍ਰਿਲੀਅੰਸ, ਇਹਨਾਂ ਸਕੂਲਾਂ ਦੇ ਜ਼ਰੀਏ ਜਿਹੜਾ ਉਹ ਹੋਣ ਜਾ ਰਿਹਾ ਹੈ। ਤਕਰੀਬਨ ਇਕਤਾਲੀ ਸੌ ਸਕੂਲਾਂ ਦੇ ਵਿੱਚ ਸੋਲਰ ਪੈਨਲਸ ਜਿਹੜੇ ਉਹ ਲੱਗ ਚੁੱਕੇ ਨੇ, ਬਾਕੀਆਂ ਦੇ ਦੇ ਵਿੱਚ ਪ੍ਰੋਸੈਸ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਇਸੇ ਤਰੀਕੇ ਦੇ ਨਾਲ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਹੈ ਜਿਹੜੀ ਉਹ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਦੇ ਰਹੇ ਹਾਂ, ਸਤੱਤਰ ਸੌ ਤੇਰਾਂ ਕਰੋੜ ਉਹਦੇ ਵਾਸਤੇ ਬਜਟ ਦੀ ਪ੍ਰੋਵੀਜ਼ਨ ਕੀਤੀ ਗਈ ਹੈ। ਢਾਈ ਲੱਖ, ਦੇਖੋ ਇਸ ਤਰ੍ਹਾਂ ਹੁੰਦਾ ਕਿ ਤੁਸੀਂ ਸਰਕਾਰ ਜਦੋਂ ਚਲਾਉਂਦੇ ਹੋ, ਸਰਕਾਰ ਤੁਸੀਂ ਕਿਵੇਂ, ਕਿੰਨੀ ਸਮਝ, ਕਿੰਨੀ ਕਮਿਟਮੈਂਟ, ਡੈਡੀਕੇਸ਼ਨ ਦੇ ਨਾਲ ਚਲਾਉਂਦੇ ਹੋ, ਇਹਦੇ ਉੱਪਰ ਫਰਕ ਪੈਂਦਾ ਹੈ। ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਵਿੱਚ ਨੰਬਰ ਇੱਕ ਤਾਂ ਸਟਰੀਟ ਲਾਈਟਿੰਗ ਦਾ ਕਨਸੈਪਟ ਹੀ ਕੋਈ ਨਹੀਂ ਸੀ। ਜੇ ਹੁੰਦਾ ਸੀਗਾ ਤੇ ਉਹ ਬੜੇ ਮਹਿੰਗੇ ਖੰਭੇ ਨੇ ਜਿਹੜੇ, ਕਿਉਂਕਿ ਅਫਸਰਾਂ ਤੋਂ ਵੱਧ ਕੇ ਬਲਕਿ ਪੋਲੀਟੀਕਲ ਲੋਕਾਂ ਨੇ ਜੋ ਪੈਸੇ ਖਾਣੇ ਹੁੰਦੇ ਸੀਗੇ, ਉਹ ਉਸ ਤਰੀਕੇ ਦੀਆਂ ਸਕੀਮਾਂ ਬਣਾਉਂਦੇ ਸੀਗੇ। ਪਰ ਇਹ ਸਾਡੀ ਪਹਿਲੀ ਸਰਕਾਰ ਹੈ ਜਿਹਨੇ ਘੱਟ ਬਜਟ ਦੇ ਵਿੱਚ, ਘੱਟ ਪੈਸਿਆਂ ਦੇ ਵਿੱਚ ਢਾਈ ਲੱਖ ਸਟਰੀਟ ਲਾਈਟਾਂ ਲਗਾਉਣ ਦਾ ਕੰਮ ਹੈ ਜਿਹੜਾ ਉਹ ਉਲੀਕਣ ਲੱਗੇ ਹਾਂ ਅਸੀਂ। ਉਹ ਕਿਵੇਂ ਲੱਗਣਗੀਆਂ? ਲੋਕਾਂ ਦੇ ਘਰਾਂ ਦੇ ਬਾਹਰ ਸਟਰੀਟ ਲਾਈਟਾਂ ਲਾਵਾਂਗੇ, ਉਹਨਾਂ ਦਾ ਕਨੈਕਸ਼ਨ ਹੈ ਜਿਹੜਾ ਉਹ ਉਸ ਘਰ ਤੋਂ ਦਵਾਂਗੇ ਤੇ ਜਿੰਨੇ ਉਹ ਲਾਈਟ ਯੂਨਿਟ ਕੰਜ਼ਿਊਮ ਕਰੇਗੀ, ਸਪੋਜ਼ ਦਸ ਜਾਂ ਵੀਹ ਯੂਨਿਟ ਕੰਜ਼ਿਊਮ ਕਰਦੀ ਹੈ, ਉਹਦਾ ਐਡਵਾਂਟੇਜ ਉਹ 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 ਰੀਇੰਬਰਸਮੈਂਟ ਹੈ ਜਿਹੜੀ ਉਹ ਸਰਕਾਰ ਉਹਨੂੰ ਕਰ ਦੇਗੀ। ਇਹਦੇ ਨਾਲ ਐਡਵਾਂਟੇਜ ਕੀ ਹੋਏਗਾ ਕਿ ਜੋ ਇੱਕ ਇੱਕ ਸਪੋਜ਼ ਲਾਈਟ ਲਗਾਉਣੀ ਹੈ, ਦਸ, ਪੰਦਰਾਂ, ਵੀਹ ਹਜ਼ਾਰ ਦਾ ਤਾਂ ਖੰਭਾ ਹੀ ਹੈ ਇਕੱਲਾ, ਉਹ ਪੈਸੇ ਵੀ ਬਚ ਗਏ, ਕਿਉਂਕਿ ਸਾਡੀ ਨੀਅਤ ਹੈ ਜਿਹੜੀ ਉਹ ਲੋਕਾਂ ਨੂੰ ਸਹੂਲਤ ਦੇਣ ਦੀ ਹੈ, ਉਹਦੇ ਚੋਂ ਪਿਛਲੀਆਂ ਸਰਕਾਰਾਂ ਵਾਂਗੂ ਪੈਸੇ ਖਾਣ। ਸੋ ਮੈਂ ਸਮਝਦਾ ਕਿ ਬੜੇ ਇਨੋਵੇਟਿਵ ਆਈਡੀਆਜ਼ ਨੇ ਜਿਹੜੇ ਉਹ ਤੁਹਾਨੂੰ ਇਸ ਬਜਟ ਦੇ ਵਿੱਚ, ਤੁਸੀਂ ਬਰੀਕੀ ਦੇ ਵਿੱਚ ਜਾਓਗੇ, ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਢਾਈ ਲੱਖ ਸਟਰੀਟ ਲਾਈਟ ਹੈ ਜਿਹੜਾ ਉਹ ਲਗਾਉਣ ਜਾ ਰਹੇ ਹਾਂ। ਇਨਵੈਸਟਮੈਂਟ ਤਕਰੀਬਨ ਸਤਾਨਵੇਂ ਹਜ਼ਾਰ ਕਰੋੜ ਦੇ ਕਰੀਬ ਹੈ ਜਿਹੜੀ ਹੁਣ ਤੱਕ ਪੰਜਾਬ ਦੇ ਵਿੱਚ ਆ ਚੁੱਕੀ। ਇੰਡਸਟਰੀ ਦਾ ਚੌਂਤੀ ਸੌ ਛੱਬੀ ਕਰੋੜ, ਜਿਹਦੇ ਵਿੱਚ ਜਿਸ ਤੋਂ ਇਲਾਵਾ ਢਾਈ ਸੌ ਕਰੋੜ ਦੇ ਜਿਹੜੇ ਇਨੀਸ਼ੀਏਟਿਵਸ ਨੇ, ਇਨਸੈਂਟਿਵਸ ਨੇ ਜੋ ਇੰਡਸਟਰੀ ਦੇ ਲਈ, ਅਪਾਰਟ ਫਰੋਮ ਜੋ ਬਿਜਲੀ ਫ੍ਰੀ ਮਿਲਦੀ ਹੈ ਜਾਂ ਬਾਕੀ ਇਨਸੈਂਟਿਵਸ ਨੇ, ਉਹਨਾਂ ਤੋਂ ਇਲਾਵਾ ਉਹ ਇਸ ਬਜਟ ਦੇ ਵਿੱਚ ਪ੍ਰੋਵੀਜ਼ਨ ਕੀਤੀ ਗਈ ਹੈ। ਤਕਰੀਬਨ ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਸਰਕਾਰੀ ਜੌਬਸ ਨੇ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਨੇ ਔਰ ਇਹ ਪ੍ਰੋਸੈਸ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ੀ ਦੇ ਨਾਲ ਵਧੇਗਾ। ਰੂਰਲ ਸੈਕਟਰ ਦੇ ਵਿੱਚ ਜੇ ਪਿੰਡਾਂ ਦੀ ਗੱਲ ਕਰ ਲਈਏ ਤੇ ਪਿੰਡਾਂ ਦੇ ਵਿੱਚ ਆਪਾਂ ਖੇਡ ਸਟੇਡੀਅਮ, ਪਿੰਡਾਂ ਦੀ ਸਾਫ਼ ਸਫਾਈ, ਛੱਪੜਾਂ ਦੀ ਸਾਫ਼ ਸਫਾਈ, ਇਹ ਪੰਜ ਪੁਆਇੰਟ ਪ੍ਰੋਗਰਾਮ ਹੈ ਜਿਹੜਾ ਉਹਦੀ ਪ੍ਰੋਵੀਜ਼ਨ ਕੀਤੀ ਗਈ ਹੈ, ਜਿਹਦੇ ਵਿੱਚ ਪੈਂਤੀ ਸੌ ਕਰੋੜ ਰੁਪਏ ਜਿਹੜਾ ਉਹ ਬਜਟ ਪ੍ਰੋਵੀਜ਼ਨ ਕੀਤੀ ਗਈ ਹੈ। ਇਸ ਦੇ ਵਿੱਚ ਹੀ ਹਰ ਅਸੈਂਬਲੀ ਹਲਕੇ ਨੂੰ, ਇੱਕ ਸੌ ਸਤਾਰਾਂ ਅਸੈਂਬਲੀ ਹਲਕੇ ਨੂੰ ਪੰਜ ਸੌ ਪਚਾਸੀ ਕਰੋੜ ਰੁਪਏ, ਹਰ ਅਸੈਂਬਲੀ ਹਲਕੇ ਨੂੰ ਪੰਜ ਕਰੋੜ ਰੁਪਏ ਦੇ ਹਿਸਾਬ ਨਾਲ ਪੰਜ ਸੌ ਪਚਾਸੀ ਕਰੋੜ ਦੀ ਪ੍ਰੋਵੀਜ਼ਨ ਕੀਤੀ ਗਈ ਹੈ। ਲਿੰਕ ਰੋਡਸ, ਲੰਬੇ ਸਮੇਂ ਤੋਂ ਚਾਹੇ ਕੇਂਦਰ ਸਰਕਾਰ ਨੇ ਪੈਸੇ ਨੇ ਜਿਹੜੇ ਉਹ ਆਰਡੀਐਫ ਦੇ ਪੰਜਾਬ ਸਰਕਾਰ ਦੇ ਲੰਬੇ ਸਮੇਂ ਤੋਂ ਰੋਕੇ ਹੋਏ ਨੇ, ਜਦੋਜਹਿਦ ਚੱਲ ਰਹੀ ਹੈ, ਪਰ ਉੱਨੀ ਹਜ਼ਾਰ ਕਿਲੋਮੀਟਰ ਦੇ ਕਰੀਬ ਨਵੀਆਂ ਸੜਕਾਂ ਨੂੰ ਨੂੰ ਰੀਕਾਰਪੇਟਿੰਗ ਕਰਨ ਦੇ ਲਈ ਜਾਂ ਨਵੀਆਂ ਬਣਾਉਣ ਦੇ ਲਈ, ਉਹਦੇ ਲਈ ਤਕਰੀਬਨ ਅਠਾਈ ਸੌ ਤਿਹੱਤਰ ਕਰੋੜ ਦੀ ਪ੍ਰੋਵੀਜ਼ਨ ਕੀਤੀ ਗਈ ਹੈ। ਔਰ ਇੱਕ ਸਭ ਤੋਂ ਉਹ ਜਿਵੇਂ ਕਿਹਾ ਜਾਂਦਾ ਕਿ ਗਰੀਬ ਗੁਰੂ ਕੀ ਗੋਲਕ ਗਰੀਬ ਕਾ ਮੂੰਹ, ਜੋ ਐਸਸੀ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਐਸਸੀ ਕਾਰਪੋਰੇਸ਼ਨ ਦੇ ਵਿੱਚੋਂ ਲੋਨਸ ਲਏ ਸੀਗੇ, ਉਹ ਪਿਛਲੀਆਂ ਸਰਕਾਰਾਂ ਕਹਿੰਦੀਆਂ ਤਾਂ ਜ਼ਰੂਰ ਰਹੀਆਂ ਪਰ ਉਹਨਾਂ ਦਾ ਕੀਤਾ ਕੁਝ ਨਹੀਂ ਹੈਗਾ। ਉਹ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਤਕਰੀਬਨ ਪੰਜ ਹਜ਼ਾਰ ਪਰਿਵਾਰ ਨੇ ਐਸਸੀ ਕਾਰਪੋਰੇਸ਼ਨਾਂ ਤੋਂ ਜਿਨ੍ਹਾਂ ਨੇ ਲੋਨ ਲਿਆ, ਉਹਨਾਂ ਦਾ ਸੌ ਪਰਸੈਂਟ ਲੋਨ ਹੈ ਜਿਹੜਾ ਉਹ ਵੇਵ ਆਫ ਕਰਨ ਦੀ ਪ੍ਰੋਵੀਜ਼ਨ ਵੀ ਇਸ ਬਜਟ ਦੇ ਵਿੱਚ ਕੀਤੀ ਗਈ ਹੈ। ਸੋ ਇਹ ਇਹ ਕੁਝ ਇਨੀਸ਼ੀਏਟਿਵ ਸੀਗੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ। ਬਾਕੀ ਇਸ ਤੋਂ ਇਲਾਵਾ ਐਗਰੀਕਲਚਰ ਸੈਕਟਰ ਦੇ ਵਿੱਚ ਦੇਖ ਲਈਏ ਆਪਾਂ, ਜ਼ਮੀਨੀ ਪਾਣੀ ਨੂੰ ਜੋ ਅੰਡਰਗਰਾਉਂਡ ਵਾਟਰ ਹੈ ਉਹਨੂੰ ਬਚਾਉਣ ਦੇ ਲਈ ਸਰਫੇਸ ਵਾਟਰ ਦੇ ਲਈ ਦੇ ਲਈ ਸੈਂਕੜੇ ਕਰੋੜ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ। ਹੋਮ ਡਿਪਾਰਟਮੈਂਟ ਨੂੰ ਪੁਲਿਸਿੰਗ ਨੂੰ ਕਿਵੇਂ ਦਰੁਸਤ ਕੀਤਾ ਜਾਵੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੱਕ ਇਹੋ ਜਿਹਾ ਬਜਟ ਜਿਹੜਾ ਕਿ ਬਿਨਾਂ ਲੋਕਾਂ ਦੇ ਉੱਪਰ ਇੱਕ ਨਵੇਂ ਪੈਸੇ ਦਾ ਬੋਝ ਪਾਏ, ਇਹੋ ਜਿਹਾ ਬਜਟ ਚੌਥੇ ਸਾਲ ਦੇ ਦੇ ਸ਼ੁਰੂ ਦੇ ਵਿੱਚ ਪੇਸ਼ ਕਰਨਾ ਮੈਂ ਸਮਝਦਾ ਕਿ ਇੱਕ ਬਹੁਤ ਇਤਿਹਾਸਿਕ ਕਦਮ ਹੈ। ਹਰ ਵਰਗ ਦਾ ਇਸ ਦੇ ਵਿੱਚ ਖਿਆਲ ਰੱਖਿਆ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਓਵਰਆਲ ਡਿਵੈਲਪਮੈਂਟ ਹੈ ਜਿਹੜੀ ਉਹ ਪੰਜਾਬ ਦੀ ਦੀ ਹੋਣ ਜਾ ਰਹੀ ਹੈ। ਰੈਵਨਿਊ ਆਗਮੈਂਟੇਸ਼ਨ, ਐਕਸਾਈਜ਼ ਦੀ ਗੱਲ ਕਰ ਲਈਏ ਤੇ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਚਾਰ ਹਜ਼ਾਰ ਕਰੋੜ ਤੋਂ ਵੀ ਵੱਧ ਹੈ ਜਿਹੜਾ ਉਹ ਸਿਰਫ ਐਕਸਾਈਜ਼ ਦੇ ਵਿੱਚੋਂ ਅਸੀਂ ਰੈਵਨਿਊ ਕਲੈਕਸ਼ਨ ਕੀਤੀ ਹੈ। ਸਟੈਂਪ ਡਿਊਟੀ ਦੀ ਕਲੈਕਸ਼ਨ ਮਲਟੀਪਲ ਟਾਈਮਸ ਹੈ। ਇਸੇ ਤਰੀਕੇ ਦੇ ਨਾਲ ਜੀਐਸਟੀ ਦੀ ਕਲੈਕਸ਼ਨ ਜੋ ਮਹਿਜ਼ ਤਕਰੀਬਨ ਪੰਦਰਾਂ ਹਜ਼ਾਰ ਹੁੰਦੀ ਸੀਗੀ, ਉਹ ਪੱਚੀ ਹਜ਼ਾਰ ਦਾ ਟਾਰਗੇਟ ਹੈ ਜਿਹੜਾ ਇਸ ਸਾਲ ਤੱਕ ਪਹੁੰਚ ਚੁੱਕਿਆ, ਅਚੀਵ ਕਰ ਚੁੱਕੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਹਾਂ ਚਾਹ ਵਹਾਂ ਰਾਹ। ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਇਮਾਨਦਾਰੀ ਦੇ ਨਾਲ ਤੁਸੀਂ ਆਪਦੇ ਲੋਕਾਂ ਦੀ, ਆਪਦੀ ਸਟੇਟ ਦੀ ਸੇਵਾ ਕਰਨੀ ਹੋਵੇ ਤੇ ਕੁਝ ਵੀ ਇੰਪੋਸੀਬਲ ਨਹੀਂ ਹੈਗਾ। ਔਰ ਇਹ ਇੱਛਾ ਸ਼ਕਤੀ, ਇਹ ਕਮਿਟਮੈਂਟ, ਇਹ ਡੈਡੀਕੇਸ਼ਨ ਹੈ ਜਿਹੜੀ ਉਹ ਇਸ ਬਜਟ ਦੇ ਵਿੱਚ ਝਲਕਦੀ ਹੈ ਔਰ ਉਹਦੇ ਇੰਪੈਕਟ ਹੈ ਜਿਹੜਾ ਉਹਦੇ ਉਹਦੇ ਪੋਜ਼ਿਟਿਵ ਰਿਜ਼ਲਟਸ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਪੰਜਾਬ ਨੂੰ ਦੇਖਣ ਨੂੰ ਮਿਲਣਗੇ। ਸੋ ਇੱਕ ਵਾਰ ਫੇਰ ਤੋਂ ਸਮੁੱਚੇ ਪੰਜਾਬੀਆਂ ਨੂੰ, ਤਿੰਨ ਕਰੋੜ ਪੰਜਾਬ ਵਾਸੀਆਂ ਨੂੰ ਜਿੱਥੇ ਇਹੋ ਜਿਹਾ ਸ਼ਾਨਦਾਰ ਬਜਟ ਜੋ ਅੱਜ ਭਗਵੰਤ ਮਾਨ ਸਰਕਾਰ ਨੇ ਨੇ ਪੇਸ਼ ਕੀਤਾ, ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ। ਤੇ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਮੈਂ ਆਪਣੇ ਸਾਥੀਆਂ ਵੱਲੋਂ, ਕਲੀਗਸ ਵੱਲੋਂ ਮੈਂ ਸਰਕਾਰ ਦਾ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਹਰ ਵਰਗ ਨੂੰ ਦਾ ਦਰਦ ਸਮਝ ਕੇ, ਉਹਨਾਂ ਦੀਆਂ ਜ਼ਰੂਰਤਾਂ ਸਮਝ ਕੇ ਤੇ ਉਹਨਾਂ ਦੇ ਇਸ਼ੂਜ਼ ਔਰ ਕੰਸਰਨਸ ਨੂੰ ਐਡਰੈਸ ਕਰਦੇ ਹੋਏ ਇਸ ਬਜਟ ਦੇ ਨੂੰ ਇੱਕ holistic, overall, all inclusive budget ਪੇਸ਼ ਕੀਤਾ। ਸੋ ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਅਮਨ ਜੀ, ਜੇਲ੍ਹਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਕਾਫੀ ਵਿਵਾਦ ਦੇਖਣ ਨੂੰ ਮਿਲਦਾ ਹੈ, ਕਈ ਚੀਜ਼ਾਂ ਦੇਖਣ ਨੂੰ ਮਿਲਦਾ। ਏਆਈ ਕੈਮਰੇ ਦੀ ਸਿਸਟਮ ਲਾਉਣ ਦੀ ਗੱਲ ਕੀਤੀ ਗਈ ਸੀ, ਉਹਦੇ ਪ੍ਰਾਵਧਾਨ ਰੱਖਿਆ ਗਿਆ ਬਜਟ?
ਉਹਦੇ ਲਈ ਵੀ ਰੱਖਿਆ ਗਿਆ। I think ਸ਼ਾਇਦ ਸੌ ਕਰੋੜ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਇਸੇ ਕੰਮ ਵਾਸਤੇ ਰੱਖੀ ਗਈ ਹੈ ਕਿ ਜੋ ਅ, ਅ, ਜੋ A I enabled cameras ਨੇ ਜਾਂ ਜੈਮਰਸ ਵਗੈਰਾ ਨੇ, ਉਹਦੀ ਉਹਦੀ ਪ੍ਰੋਵੀਜ਼ਨ ਇਸ ਬਜਟ ਦੇ ਵਿੱਚ ਕੀਤੀ ਗਈ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।